ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਚੋਂ ਨਾ ਸਾਨੂੰ ਇੱਕ ਕਿਸ ਤਰ੍ਹਾਂ ਦੀ ਘਟਨਾ ਦਾ ਜ਼ਿਕਰ ਮਿਲਦਾ ਹੈ, ਕਿਸ ਤਰ੍ਹਾਂ ਦੀ ਸਾਖੀ ਦਾ ਜ਼ਿਕਰ ਮਿਲਦਾ ਹੈ, ਜਿਹਦੇ 'ਚ ਇੱਕ ਸਿੱਖ ਦਾ, ਇੱਕ ਗੁਰੂ ਦੇ ਪਿਆਰੇ ਦਾ ਗੁਰੂ ਨਾਲ ਕਿੰਨਾ ਕੁ ਪ੍ਰੇਮ ਹੁੰਦਾ ਹੈ, ਉਹ ਚੀਜ਼ ਝਲਕਦੀ ਆ ਉਸ ਗੁਰੂ ਦੇ ਇਤਿਹਾਸ ਵਿੱਚੋਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਆਪਣੇ ਚਰਨ ਪਾਏ ਤੇ ਇੱਥੇ ਮਹਾਰਾਜ ਜੀ ਨੇ ਜਦੋਂ ਆ ਕੇ ਆਪਣਾ ਨਿਵਾਸ ਕੀਤਾ, ਅਨੰਦਪੁਰ ਸਾਹਿਬ ਛੱਡਿਆ, ਸਰਸਾ ਪਾਰ ਕੀਤੀ, ਚਮਕੌਰ ਸਾਹਿਬ ਦਾ ਜੰਗ ਹੋਇਆ। ਉਸ ਤੋਂ ਬਾਅਦ ਪਾਤਸ਼ਾਹ ਜੀ ਕਈ ਸਥਾਨਾਂ ਤੇ ਰੁਕਦੇ ਰੁਕਦੇ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚੇ, ਉਹ ਰੇਤਲਾ ਇਲਾਕਾ, ਰੇਤੇ ਦੇ ਵੱਡੇ ਵੱਡੇ ਉੱਚੇ ਉੱਚੇ ਟਿੱਬੇ। ਮਹਾਰਾਜ ਨੇ ਇੱਕ ਟਿੱਬੇ ਤੇ ਜਾ ਕੇ ਰੁੱਖਾਂ ਦੀ ਛਾਵੇਂ ਬਹਿ ਕੇ ਜਦੋਂ ਇਹ ਬਚਨ ਕੀਤਾ, ਦਮ ਲਿਆ, ਤੇ ਪਾਤਸ਼ਾਹ ਕਹਿਣ ਲੱਗੇ ਵੀ ਇਹ ਸਥਾਨ ਬੜਾ ਪਿਆਰਾ ਹੈ, ਇਹ ਜਗ੍ਹਾ ਬੜੀ ਪਿਆਰੀ ਹੈ। ਤੇ ਮਹਾਰਾਜ ਦੇ ਉੱਥੇ ਦਮ ਲੈਣ ਕਰਕੇ ਹੀ ਨਾਂ ਪੈ ਗਿਆ ਦਮਦਮਾ ਸਾਹਿਬ। ਜੀਵਨ ਦੇ ਕੁਝ ਮਹੀਨੇ ਦਮਦਮਾ ਸਾਹਿਬ ਧਰਤੀ ਤੇ ਬਤੀਤ ਕੀਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਮਦਮਾ ਸਾਹਿਬ ਟਿਕੇ ਹੋਏ ਨੇ ਤੇ ਨੇੜੇ ਹੀ ਇੱਕ ਪਿੰਡ ਹੈ ਜਿਹਨੂੰ ਅੱਜ ਚੱਕ ਫਤਿਹ ਸਿੰਘ ਵਾਲਾ ਕਹਿੰਦੇ ਆ। ਅੱਜ ਉਸ ਪਿੰਡ ਦਾ ਨਾਮ ਹੈ ਚੱਕ ਫਤਿਹ ਸਿੰਘ ਵਾਲਾ। ਇਹ ਫਤਿਹ ਸਿੰਘ ਦੇ ਨਾਮ ਤੋਂ ਇਸ ਪਿੰਡ ਦਾ ਨਾਂ ਪਿਆ ਤੇ ਇਸੇ ਪਿੰਡ ਦਾ ਹੀ ਸੂਰਮਾ ਸੀ ਫਤਿਹ ਸਿੰਘ, ਜਿਹਦੇ ਬਾਰੇ ਕਿਹਾ ਜਾਂਦਾ ਵੀ ਜਿਹਦੀ ਕਿਰਪਾਨ ਦੇ ਨਾਲ ਵਜ਼ੀਦ ਖਾਨ ਦਾ ਧੜ ਸਿਰ ਜਿਹੜਾ ਸੀ ਧੜ ਨਾਲੋਂ ਚੱਪੜ ਚਿੜੀ ਦੇ ਮੈਦਾਨ ਵਿੱਚ ਜੁਦਾ ਕੀਤਾ ਸੀ। ਜਦੋਂ ਪਾਤਸ਼ਾਹ ਦਮਦਮਾ ਸਾਹਿਬ ਦੀ ਧਰਤੀ ਤੇ ਟਿਕੇ ਹੋਏ ਨੇ ਨਾ, ਤੇ ਚੱਕ ਫਤਿਹ ਸਿੰਘ ਵਾਲਾ ਦੇ ਰਹਿਣ ਵਾਲੇ ਚਾਰ ਭਰਾ, ਰਾਮ ਸਿੰਘ, ਫਤਿਹ ਸਿੰਘ, ਇਹ ਹੀ ਫਤਿਹ ਸਿੰਘ, ਤਖਤ ਸਿੰਘ ਤੇ ਬਖਤ ਸਿੰਘ, ਚਾਰ ਭਰਾ ਨੇ। ਇਹਨਾਂ ਨੇ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਸਾਡੇ ਪਿੰਡ 'ਚ ਵੀ ਚਰਨ ਪਾਓ, ਸਾਡਾ ਪਿੰਡ ਇੱਥੋਂ ਕੁਝ ਮੀਲ ਦੀ ਦੂਰੀ ਤੇ ਹੈ, ਕਿਰਪਾ ਕਰੋ ਸਾਡੇ ਘਰ 'ਚ ਵੀ ਚਰਨ ਪਾਓ। ਇਹ ਜਿਹੜਾ ਪਰਿਵਾਰ ਹੈ ਨਾ, ਇਹ ਬੜੇ ਪਿੱਛੋਂ ਹੀ ਕਈ ਪੀੜ੍ਹੀਆਂ ਤੋਂ ਗੁਰੂ ਘਰ ਨਾਲ ਜੁੜਿਆ ਹੋਇਆ। ਇਹਨਾਂ ਦੇ ਵਡੇਰੇ ਸਨ ਭਾਈ ਭਗਤੂ ਜੀ, ਜਿਹੜੇ ਸਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਸਮੇਂ ਤੋਂ ਗੁਰੂ ਨਾਨਕ ਸਾਹਿਬ ਦੇ ਘਰ ਨਾਲ ਜੁੜੇ ਹੋਏ ਸਨ। ਸਾਧ ਸੰਗਤ ਜੀ, ਇਹ ਜਿਹੜੇ ਚਾਰ ਭਰਾ ਨੇ ਨਾ, ਇਹਨਾਂ ਦੇ ਪਿਤਾ ਦੀਆਂ ਤਿੰਨ ਸ਼ਾਦੀਆਂ ਸਨ। ਇੱਕ ਦੇ ਵਿੱਚੋਂ ਰਾਮ ਸਿੰਘ, ਫਤਿਹ ਸਿੰਘ, ਇੱਕ ਚੋਂ ਤਖਤ ਸਿੰਘ, ਬਖਤ ਸਿੰਘ ਤੇ ਇੱਕ ਦੇ ਵਿੱਚੋਂ ਜਿਹੜਾ ਇੱਕ ਇਹਨਾਂ ਦੀ ਮਤਰਈ ਮਾਤਾ ਸੀ ਬੀਬੀ ਦੇਸਾਂ, ਜਿਹੜੀ ਉਹ ਇਸੇ ਨਗਰ 'ਚ ਹੀ ਰਹਿੰਦੀ ਹੈ।
ਇਹਨਾਂ ਨੇ ਬੇਨਤੀ ਕੀਤੀ, ਪਾਤਸ਼ਾਹ ਸਾਡੇ ਘਰ 'ਚ ਚਰਨ ਪਾਓ। ਇੱਕ ਦਿਨ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਫਤਿਹ ਇਹਨੂੰ ਰਾਮ ਸਿੰਘ ਨੂੰ ਵੀ, ਰਾਮ ਸਿੰਘ ਤੂੰ ਬੜੇ ਦਿਨਾਂ ਤੋਂ ਬੇਨਤੀ ਕਰਦਾ, ਅੱਜ ਚੱਲਦੇ ਆਂ ਤੇਰੇ ਨਗਰ 'ਚ। ਸਤਿਗੁਰੂ ਘੋੜੇ ਤੇ ਸਵਾਰ ਹੋਏ, ਨਾਲ ਕੁਝ ਗੁਰਸਿੱਖ, ਰਾਮ ਸਿੰਘ ਇਹ ਵੀ ਨਾਲ ਨਾਲ ਚੱਲ ਪਿਆ ਪਾਤਸ਼ਾਹ ਜੀ ਦੇ। ਦਮਦਮਾ ਸਾਹਿਬ ਤੋਂ ਤੁਰੇ ਨੇ ਇਹਦੇ ਨਗਰ ਵੱਲ, ਰੇਤਲਾ ਇਲਾਕਾ। ਪਾਤਸ਼ਾਹ ਜੀ ਨੇ ਇਹਨਾਂ ਦੇ ਨਗਰ 'ਚ ਪਹੁੰਚ ਕੇ ਨਾ, ਭਾਈ ਵੀਰ ਸਿੰਘ ਕਹਿੰਦੇ ਨੇ ਬਾਰ-ਬਾਰ ਹੀ ਇਹਨਾਂ ਨੇ ਪਹਿਲਾਂ ਹੀ ਤਿਆਰੀ ਕੀਤੀ ਹੋਈ ਸੀ। ਇੱਕ ਟਿੱਬੇ ਨੂੰ ਸੁਆਰਾ ਕਰਕੇ ਨਾ, ਉਹਦੇ ਤੇ ਪਾਣੀ ਦਾ ਛਿੜਕਾਓ ਕਰਕੇ ਉੱਥੇ ਇੱਕ ਬੜਾ ਵਧੀਆ ਰਹਿਣ ਦੀ ਟਿਕਾਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਣਾਇਆ ਹੋਇਆ ਸੀ। ਪਾਤਸ਼ਾਹ ਉੱਥੇ ਪਹੁੰਚੇ। ਫਿਰ ਅਗਲੇ ਦਿਨ ਜਦੋਂ ਇਹਨਾਂ ਦੇ ਘਰ ਵੱਲ ਚੱਲੇ, ਇਹਨਾਂ ਦਾ ਘਰ ਪਿੰਡ ਦੇ ਬਿਲਕੁਲ ਵਿਚਾਲੇ ਸੀ। ਰਾਮ ਸਿੰਘ ਅੱਗੇ ਅੱਗੇ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਘੋੜੇ ਤੇ ਸਵਾਰ ਨੇ, ਨਾਲ ਨਾਲ ਕੁਝ ਗੁਰਸਿੱਖ ਨੇ। ਚੱਕ ਫਤਿਹ ਸਿੰਘ ਵਾਲਾ ਪਿੰਡ ਦੀਆਂ ਗਲੀਆਂ ਚੋਂ ਹੁੰਦੇ ਹੋਏ ਰਾਮ ਸਿੰਘ ਦੇ ਘਰ ਵੱਲ ਜਾ ਰਹੇ ਨੇ। ਰਾਮ ਸਿੰਘ ਅੱਗੇ ਅੱਗੇ ਦੱਸਦਾ ਰਸਤਾ, ਦੱਸਦਾ ਰਸਤਾ ਵਿਖਾਉਂਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਅੱਗੇ ਤੁਰਿਆ ਜਾ ਰਿਹਾ। ਰਾਹ 'ਚ ਜਾਂਦਿਆਂ ਜਾਂਦਿਆਂ ਗਲੀ ਦੇ ਉੱਤੇ ਹੀ ਇੱਕ ਡਿਉਢੀ ਹੈ ਜਿਹਦੇ 'ਚ ਇੱਕ ਲੱਕੜ ਦਾ ਦਰਵਾਜ਼ਾ ਲੱਗਾ ਹੋਇਆ ਹੈ। ਰਾਮ ਸਿੰਘ ਦਾ ਘਰ ਥੋੜਾ ਅੱਗੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਆਪਣਾ ਘੋੜਾ ਖੜਾ ਕਰਦੇ ਨੇ, ਘੋੜੇ ਤੋਂ ਥੱਲੇ ਉਤਰਦੇ ਨੇ। ਰਾਮ ਸਿੰਘ ਵਾਪਸ ਮੁੜ ਕੇ ਆ ਕੇ ਕਹਿੰਦਾ, ਸੱਚੇ ਪਾਤਸ਼ਾਹ ਇਹ ਸਾਡਾ ਘਰ ਨਹੀਂ, ਸਾਡੇ ਘਰ ਦਾ ਗੇਟ ਇੱਕ ਗੇਟ ਇੱਕ ਡਿਉਢੀ ਛੱਡ ਕੇ ਉਦੋਂ ਅਗਲਾ ਘਰ ਹੈ। ਸਤਿਗੁਰੂ ਜੀ ਮੁਸਕਰਾਉਣ ਲੱਗੇ, ਘੋੜੇ ਤੋਂ ਉਤਰੇ ਨੇ, ਕਿਉਂਕਿ ਜਦੋਂ ਸਤਿਗੁਰੂ ਇੱਥੋਂ ਲੰਘ ਰਹੇ ਨੇ ਨਾ, ਇਹਨਾਂ ਦੀ ਜਿਹੜੀ ਮਤਰਈ ਮਾਂ ਹੈ ਨਾ, ਬੀਬੀ ਦੇਸਾਂ, ਮਾਈ ਦੇਸਾਂ, ਉਹਦੇ ਨਾਲ ਇਹ ਸਾਰੇ ਬੜਾ ਵਿਤਕਰਾ ਕਰਦੇ ਨੇ, ਕਿਉਂਕਿ ਉਹਦੇ ਘਰ 'ਚ ਕੋਈ ਔਲਾਦ ਨਹੀਂ। ਇਹ ਜਿਹੜੇ ਦੂਜੇ ਉਹਦੇ ਮਤਰਏ ਪੁੱਤਰ ਨੇ, ਇਹਨੂੰ ਬੁਲਾਉਂਦੇ ਤੱਕ ਨਹੀਂ। ਬਾਕੀ ਜਿਹੜੇ ਜਿੰਨੇ ਬੱਚੇ ਨੇ, ਨੂੰਹਾਂ ਨੇ, ਹੋਰ ਉਹਨਾਂ ਦੇ ਜਿਹੜੇ ਪੋਤਰੇ ਪੋਤਰੀਆਂ ਲੱਗਦੇ ਨੇ, ਪੁੱਤਰ ਲੱਗਦੇ ਨੇ, ਕੋਈ ਵੀ ਇਹਨਾਂ ਨੂੰ ਚੰਗਾ ਨਹੀਂ ਸਮਝਦਾ, ਕੋਈ ਵੀ ਇਹਨਾਂ ਨੂੰ ਘਰ ਵਿੱਚ ਨਹੀਂ ਆਉਣ ਦਿੰਦਾ, ਨਾ ਇਹਨਾਂ ਦੇ ਘਰ ਵਿੱਚ ਕੋਈ ਜਾਂਦਾ, ਇਹ ਇਕੱਲੇ ਹੀ ਆਪਣੇ ਘਰ 'ਚ ਰਹਿੰਦੇ ਨੇ। ਪਰ ਗੁਰੂ ਗੋਬਿੰਦ ਸਿੰਘ ਨਾਲ ਮਹਾਰਾਜ ਨਾਲ ਬੜਾ ਪ੍ਰੇਮ ਹੈ ਇਹਨਾਂ ਦਾ। ਇਹਨਾਂ ਵੀ ਪਹਿਲਾਂ ਸੁਣਿਆ ਹੋਇਆ ਵੀ ਸਤਿਗੁਰੂ ਜੀ ਸਾਡੇ ਨਗਰ 'ਚ ਆ ਰਹੇ ਨੇ, ਪਰ ਉਹਨਾਂ ਸਮਿਆਂ 'ਚ ਥੋੜੀ ਸ਼ਰਮ ਵੀ ਮਹਿਸੂਸ ਕਰਦੇ ਨੇ ਵੀ ਸਾਰੀ ਬਰਾਦਰੀ ਹੈ ਆਲੇ ਦੁਆਲੇ, ਹੁਣ ਜੇ ਮੈਂ ਦਮਦਮਾ ਸਾਹਿਬ ਜਾਵਾਂ ਜਾਂ ਗਲੀ 'ਚ ਖੜੀ ਹੋ ਜਾਵਾਂ, ਲੋਕ ਚੰਗਾ ਨਹੀਂ ਸਮਝਣਗੇ, ਕਿਉਂਕਿ ਪੁਰਾਣੇ ਸਮਿਆਂ 'ਚ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਜ਼ਿਆਦਾ ਸ਼ਰਮ ਲੱਜਾ ਹੁੰਦੀ ਸੀ ਉਹਨਾਂ ਸਮਿਆਂ 'ਚ। ਤੇ ਬੀਬੀ ਦੇਸਾਂ ਜੀ ਇਸ ਗੱਲ ਦੀ ਬੜੀ ਸ਼ਰਮ ਮੰਨਦੇ ਨੇ ਕਿ ਜਿਹੜੇ ਦੂਜੇ ਮੇਰੇ ਪੁੱਤਰ ਲੱਗਦੇ ਨੇ ਜਾਂ ਹੋਰ ਜਿੰਨੀ ਬਰਾਦਰੀ ਹੈ, ਸਾਰੇ ਚੰਗਾ ਨਹੀਂ ਸਮਝਣਗੇ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਨੇ ਵੀ ਬੜੇ ਜ਼ਰੂਰੀ ਨੇ।
ਲੱਕੜ ਦਾ ਦਰਵਾਜ਼ਾ ਹੈ, ਦਰਵਾਜ਼ੇ 'ਚ ਵਿਰਲਾਂ ਨੇ ਤੇ ਅੰਦਰੋਂ ਹੀ ਖੜ ਕੇ ਨਾ ਵਿਰਲ ਵਿੱਚੋਂ ਹੀ ਵੇਖ ਰਹੇ ਨੇ ਵੀ ਜਦੋਂ ਪਾਤਸ਼ਾਹ ਲੰਘਣਗੇ ਨਾ ਤੇ ਮੈਂ ਦਰਵਾਜ਼ੇ ਦੀ ਵਿਰਲ ਵਿੱਚੋਂ ਹੀ ਦਰਸ਼ਨ ਕਰ ਲਵਾਂਗੀ, ਸਾਹਮਣੇ ਵੀ ਨਾ ਆਵਾਂ ਤੇ ਦਰਸ਼ਨ ਵੀ ਹੋ ਜਾਣ, ਕਿਸੇ ਦਾ ਕੋਈ ਬੁਰਾ ਕੌੜਾ ਬੋਲ ਵੀ ਨਾ ਸੁਣਨਾ ਪਵੇ, ਕੋਈ ਬਰਾਦਰੀ ਦਾ ਕੋਈ ਬੰਦਾ ਬੋਲੀ ਵੀ ਨਾ ਮਾਰ ਜਾਵੇ। ਹੱਥ 'ਚ ਇੱਕ ਖੇਸ ਪਕੜਿਆ ਹੋਇਆ ਹੈ, ਖੇਸ ਕਈ ਮਹੀਨੇ ਲਾ ਕੇ ਤਿਆਰ ਕੀਤਾ ਹੋਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭੇਟ ਕਰਨ ਵਾਸਤੇ। ਸਤਿਗੁਰੂ ਜੀ ਜਾਣੀ ਜਾਣ ਨੇ, ਘੋੜੇ ਤੇ ਸਵਾਰ ਨੇ, ਲੰਘ ਰਹੇ ਨੇ। ਬੀਬੀ ਦੇਸਾਂ ਇਹ ਸੋਚਦੀ ਆ ਵੀ ਮੈਂ ਦਰਵਾਜ਼ੇ ਦੇ ਅੰਦਰ ਖੜੀ ਆ, ਮੈਂ ਬਾਹਰੋਂ ਵੇਖ ਰਹੀ ਆ ਗਲੀ ਵਿੱਚ, ਪਰ ਮੈਂ ਕਿਸੇ ਨੂੰ ਨਹੀਂ ਦਿਸ ਰਹੀ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣੀ ਜਾਣ, ਉਹਨਾਂ ਨੂੰ ਪਤਾ ਹੈ ਕਿ ਕੋਈ ਸਾਨੂੰ ਪ੍ਰੇਮ ਕਰਨ ਵਾਲਾ, ਪਿਆਰ ਕਰਨ ਵਾਲਾ, ਸਾਡੀ ਕੋਈ ਸਿੱਖ ਮਾਤਾ ਜਿਹੜੀ ਆ ਉਹ ਅੰਦਰ ਦਰਵਾਜ਼ੇ 'ਚ ਖੜੀ ਹੋਈ ਸਾਨੂੰ ਯਾਦ ਕਰ ਰਹੀ ਹੈ, ਸਾਡੇ ਦਰਸ਼ਨਾਂ ਵਾਸਤੇ ਖੜੀ ਹੈ। ਸਤਿਗੁਰੂ ਜਦੋਂ ਘੋੜੇ ਤੋਂ ਉਤਰੇ ਨੇ ਤੇ ਫਤਿਹ ਰਾਮ ਸਿੰਘ ਕਹਿੰਦਾ, ਪਾਤਸ਼ਾਹ ਸਾਡਾ ਘਰ ਤੇ ਅੱਗੇ ਹੈ। ਸਤਿਗੁਰੂ ਜੀ ਮੁਸਕਰਾਉਂਦੇ ਹੋਏ ਉਸ ਦਰਵਾਜ਼ੇ ਵੱਲ ਵਧਦੇ ਨੇ ਤੇ ਬੀਬੀ ਦੇਸਾਂ ਵੇਖਦੀ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਨੇ ਘੋੜਾ ਖੜਾ ਕਰ ਲਿਆ ਤੇ ਥੱਲੇ ਉਤਰੇ ਤੇ ਉਹ ਤੇ ਮੇਰੇ ਦਰਵਾਜ਼ੇ ਵੱਲ ਹੀ ਆ ਰਹੇ ਨੇ। ਉਸੇ ਟਾਈਮ ਦਰਵਾਜ਼ਾ ਖੋਲ੍ਹਿਆ, ਸਤਿਗੁਰੂ ਜੀ ਡਿਉਢੀ 'ਚ ਪਹੁੰਚੇ, ਨਾਲ ਸਾਰੇ ਗੁਰਸਿੱਖ। ਰਾਮ ਸਿੰਘ ਵੀ ਬੜਾ ਹੈਰਾਨ, ਕਿਉਂਕਿ ਰਾਮ ਸਿੰਘ ਦੇ ਅੰਦਰ ਬੜੀ ਈਰਖਾ ਤੇ ਬੜਾ ਹੰਕਾਰ ਵੀ, ਕਿਉਂਕਿ ਉਹ ਸੋਚਦਾ ਵੀ ਗੁਰੂ ਗੋਬਿੰਦ ਸਿੰਘ ਨੂੰ ਮੈਂ ਲੈ ਕੇ ਆਇਆ ਤੇ ਉਹ ਮੇਰੇ ਘਰ 'ਚ ਹੀ ਆਉਣਗੇ ਤੇ ਮੇਰੇ ਘਰ 'ਚੋਂ ਹੋ ਕੇ ਵਾਪਸ ਚਲੇ ਜਾਣਗੇ। ਵੇਖੋ, ਗੁਰੂ ਵਾਸਤੇ ਵੀ ਵਿਤਕਰਾ ਕੀਤਾ ਜਾ ਰਿਹਾ। ਸਤਿਗੁਰੂ ਜੀ ਡਿਉਢੀ 'ਚ ਪਹੁੰਚੇ ਨੇ, ਮਾਈ ਦੇਸਾਂ ਸਤਿਗੁਰੂ ਜੀ ਦੇ ਚਰਨਾਂ 'ਚ ਨਮਸਕਾਰ ਕਰਦੀ ਹੈ। ਸਤਿਗੁਰੂ ਜੀ ਮਾਤਾ ਜੀ ਨੂੰ ਉਠਾਉਂਦੇ ਨੇ ਤੇ ਜਿਹੜਾ ਹੱਥਾਂ 'ਚ ਖੇਸ ਪਕੜਿਆ ਹੋਇਆ ਉਹ ਪਾਤਸ਼ਾਹ ਜੀ ਦੇ ਅੱਗੇ ਕਰਦੀ ਹੈ ਤੇ ਸਤਿਗੁਰੂ ਕਹਿੰਦੇ ਨੇ ਕਿ ਮਾਤਾ ਜੀ ਥੋੜਾ ਟਾਈਮ ਰੁਕੋ, ਅਸੀਂ ਤੁਹਾਡੇ ਘਰ 'ਚ ਚਰਨ ਪਾਵਾਂਗੇ, ਪ੍ਰਸ਼ਾਦਾ ਵੀ ਛਕਾਂਗੇ। ਇਹ ਬਚਨ ਕਰਕੇ ਸਤਿਗੁਰੂ ਜੀ ਰਾਮ ਸਿੰਘ ਦੇ ਨਾਲ ਨਾਲ ਅੱਗੇ ਅੱਗੇ ਰਾਮ ਸਿੰਘ ਤੇ ਰਾਮ ਸਿੰਘ ਦੇ ਘਰ 'ਚ ਪਹੁੰਚ ਜਾਂਦੇ ਨੇ। ਰਾਮ ਸਿੰਘ ਦੇ ਘਰ 'ਚ ਪਹੁੰਚਦੇ ਨੇ। ਹੁਣ ਇਹ ਤਿੰਨ ਘਰ ਨੇ ਲਾਈਨ ਵਿੱਚ। ਪਹਿਲਾ ਮਾਈ ਦੇਸਾਂ ਦਾ ਘਰ ਹੈ ਗਲੀ 'ਚ, ਉਸ ਤੋਂ ਬਾਅਦ ਤਖਤ ਸਿੰਘ ਬਖਤ ਸਿੰਘ ਦਾ ਘਰ ਹੈ ਗਲੀ 'ਚ, ਉਸ ਤੋਂ ਅਗਲਾ ਜਿਹੜਾ ਘਰ ਹੈ ਉਹ ਰਾਮ ਸਿੰਘ ਦਾ ਹੈ। ਹੁਣ ਇਹਨਾਂ ਤਿੰਨਾਂ ਘਰਾਂ ਦੇ ਵਿੱਚ ਨਾ ਮਿੱਟੀ ਦੀਆਂ ਕੰਧਾਂ ਕੀਤੀਆਂ ਹੋਈਆਂ ਨੇ। ਉਹਨਾਂ ਸਮਿਆਂ 'ਚ ਇਸ ਤਰ੍ਹਾਂ ਦੇ ਹੀ ਕੱਚੇ ਘਰ ਹੁੰਦੇ ਸਨ, ਕੱਚੀਆਂ ਕੰਧਾਂ ਹੁੰਦੀਆਂ ਸਨ। ਉੱਤੇ ਇੱਕ ਇਹਨਾਂ ਨੇ ਚੁਬਾਰਾ ਵੀ ਬਣਾਇਆ ਹੋਇਆ ਰਾਮ ਸਿੰਘ ਨੇ। ਜਦੋਂ ਸਤਿਗੁਰੂ ਜੀ ਰਾਮ ਸਿੰਘ ਦੇ ਘਰ 'ਚ ਪਹੁੰਚਦੇ ਨੇ ਨਾ, ਤੇ ਇਹ ਕਹਿੰਦਾ ਹੱਥ ਜੋੜ ਕੇ, ਪਾਤਸ਼ਾਹ ਜੀ ਤੁਹਾਡਾ ਨਿਵਾਸ ਜਿਹੜਾ ਨਾ ਉਹ ਚੁਬਾਰੇ 'ਚ ਹੈ, ਸਾਰੀ ਤਿਆਰੀ ਕਰਵਾਈ ਹੋਈ ਹੈ। ਲੱਕੜ ਦੀ ਪੌੜੀ ਰਾਮ ਸਿੰਘ ਦੇ ਘਰ ਵਿੱਚ ਲਾਈ ਹੋਈ ਹੈ ਜਿਹਦੇ ਰਾਹੀਂ ਚੁਬਾਰੇ ਤੇ ਜਾਇਆ ਜਾ ਸਕਦਾ ਹੈ। ਰਾਮ ਸਿੰਘ ਅੱਗੇ ਅੱਗੇ ਪੌੜੀ ਤੇ ਚੜ੍ਹਦਾ, ਗੁਰੂ ਗੋਬਿੰਦ ਸਿੰਘ ਜੀ ਲੱਕੜ ਦੀ ਪੌੜੀ ਤੇ ਚੜ੍ਹਦਿਆਂ ਚੜ੍ਹਦਿਆਂ ਛੱਤ ਤੇ ਪਹੁੰਚ ਜਾਂਦੇ ਨੇ।
ਛੱਤ ਤੇ ਖੜ ਕੇ ਵੇਖਦੇ ਨੇ ਦੂਜੇ ਪਾਸਿਓਂ ਜਿਹੜਾ ਤਖਤ ਸਿੰਘ ਤੇ ਬਖਤ ਸਿੰਘ ਦਾ ਘਰ ਹੈ ਨਾ, ਉਸ ਘਰ ਵੱਲੋਂ ਇੱਕ ਮਿੱਟੀ ਦੀ ਬਣਾਈ ਹੋਈ ਪੌੜੀ ਵੀ ਉੱਤੇ ਚੜ ਰਹੀ ਹੈ। ਚੁਬਾਰਾ ਦੋਵਾਂ ਘਰਾਂ ਦਾ ਸਾਂਝਾ ਸੀ। ਉਹਨਾਂ ਟਾਈਮਾਂ 'ਚ ਪੌੜੀਆਂ ਮਿੱਟੀ ਦੀਆਂ ਜਾਂ ਛੋਟੀ ਇੱਟ ਦੀ ਜਾਂ ਮਿੱਟੀ ਦੀ, ਇਸ ਤਰ੍ਹਾਂ ਦੀਆਂ ਪੌੜੀਆਂ ਉਹਨਾਂ ਸਮਿਆਂ 'ਚ ਵੀ ਚੜਾਈਆਂ ਜਾਂਦੀਆਂ ਸਨ। ਸਤਿਗੁਰੂ ਵੇਖ ਕੇ ਬੜਾ ਹੈਰਾਨ ਹੁੰਦੇ ਨੇ ਵੀ ਜਦੋਂ ਚੰਗੀ ਭਲੀ ਪੌੜੀ ਨਾਲ ਦੇ ਘਰੋਂ ਚੜ ਰਹੀ ਹੈ, ਜਿਹੜੀ ਬਣਾਈ ਹੀ ਚੁਬਾਰੇ ਵਾਸਤੇ ਗਈ ਹੈ, ਪਰ ਰਾਮ ਸਿੰਘ ਸਾਨੂੰ ਕਿੰਨਾ ਔਖਾ ਹੋ ਕੇ ਇੱਕ ਲੱਕੜ ਦੀ ਪੌੜੀ ਤੇ ਚੜਾ ਕੇ ਉੱਤੇ ਲੈ ਕੇ ਆਇਆ। ਸਤਿਗੁਰੂ ਜੀ ਜਦੋਂ ਉੱਤੇ ਪਹੁੰਚੇ ਤੇ ਰਾਮ ਸਿੰਘ ਨੂੰ ਕਹਿਣ ਲੱਗੇ, ਰਾਮ ਸਿੰਘ ਆਹ ਕੀ ਕੀਤਾ? ਪੌੜੀ ਤੇ ਨਾਲ ਦੇ ਘਰੋਂ ਚੜ੍ਹ ਹੀ ਰਹੀ ਸੀ ਤੇ ਤੂੰ ਲੱਕੜ ਦੀ ਪੌੜੀ ਤੋਂ ਸਾਨੂੰ ਚੜਾ ਕੇ ਲਿਆਇਆ। ਰਾਮ ਸਿੰਘ ਦੀਆਂ ਅੱਖਾਂ ਝੁਕ ਗਈਆਂ, ਕਿਉਂਕਿ ਮਨ ਜਿਹੜਾ ਈਰਖਾ ਨਾਲ ਭਰਿਆ ਹੋਇਆ। ਰਾਮ ਸਿੰਘ ਦੇ ਮਨ 'ਚ ਇਹ ਖਿਆਲ ਸੀ ਵੀ ਜੇ ਦੂਜੇ ਘਰ ਦੀ ਪੌੜੀ 'ਚੋਂ ਚੜਾਇਆ ਤੇ ਉਹ ਮੇਰੇ ਦੂਜੇ ਭਰਾਵਾਂ ਦਾ ਘਰ ਹੈ, ਕਿਤੇ ਪਾਤਸ਼ਾਹ ਜੀ ਉਹਨਾਂ ਦੇ ਘਰ 'ਚ ਨਾ ਰਹਿ ਪੈਣ। ਮੈਂ ਲੈ ਕੇ ਆਇਆ, ਮੈਂ ਹੀ ਕਿੰਨੇ ਦਿਨਾਂ ਤੋਂ ਬੇਨਤੀ ਕਰਦਾ ਰਿਹਾ, ਮੇਰੇ ਘਰ 'ਚ ਆਏ ਨੇ, ਮੇਰੇ ਘਰ ਵੱਲੋਂ ਹੀ ਚੁਬਾਰੇ 'ਚ ਜਾਣਗੇ, ਚੁਬਾਰੇ 'ਚ ਰਹਿਣਗੇ ਇੱਕ ਜਾਂ ਦੋ ਦਿਨ ਤੇ ਇੱਥੋਂ ਹੀ ਵਾਪਸ ਚਲੇ ਜਾਣਗੇ। ਪਰ ਸਤਿਗੁਰੂ ਜਾਣੀ ਜਾਣ ਨੇ। ਇੱਕ ਰਾਤ ਪਾਤਸ਼ਾਹ ਜੀ ਇਸ ਚੁਬਾਰੇ 'ਚ ਰਹੇ। ਸਵੇਰ ਹੋਈ, ਰਾਮ ਸਿੰਘ ਘਰ ਵਿੱਚ ਪ੍ਰਸ਼ਾਦੇ ਦੀ ਤਿਆਰੀ ਕਰਾ ਰਿਹਾ ਹੈ। ਸਤਿਗੁਰੂ ਜੀ ਦੇ ਕੋਲ ਜਦੋਂ ਇਹ ਪੌੜੀ ਰਾਹੀਂ ਚੜ੍ਹ ਕੇ ਜਾਂਦਾ ਤੇ ਵੇਖਦਾ ਵੀ ਚੁਬਾਰੇ ਵਿੱਚ ਤੇ ਗੁਰੂ ਸਾਹਿਬ ਹੈ ਨਹੀਂ। ਆਪਣੇ ਦੂਜੇ ਭਰਾਵਾਂ ਦੇ ਘਰ 'ਚ ਵੇਂਹਦਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਿੱਟੀ ਵਾਲੀ ਪੌੜੀ ਤੋਂ ਉੱਤਰ ਕੇ ਇਹਦੇ ਨਾਲ ਦੇ ਭਰਾਵਾਂ ਦੇ ਘਰ ਵਿੱਚ ਜਾ ਕੇ ਬੈਠੇ ਹੋਏ ਨੇ। ਮਤਲਬ ਕਿ ਲੱਕੜ ਦੀ ਪੌੜੀ ਤੋਂ ਪਹਿਲੇ ਦਿਨ ਚੜ੍ਹੇ, ਰਾਤ ਰਹੇ। ਰਾਮ ਸਿੰਘ ਆਪਣੀਆਂ ਤਿਆਰੀਆਂ 'ਚ ਲੱਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦੂਜੀ ਪੌੜੀ ਤੋਂ ਉਤਰਦੇ ਨੇ ਜਿਹੜੀ ਮਿੱਟੀ ਵਾਲੀ ਪੌੜੀ ਹੈ, ਤੇ ਨਾਲ ਦੇ ਭਰਾਵਾਂ ਦੇ ਘਰ ਵਿੱਚ ਜਾ ਕੇ ਪਹੁੰਚ ਜਾਂਦੇ ਨੇ। ਰਾਮ ਸਿੰਘ ਵੀ ਉੱਤਰ ਕੇ ਮਗਰ ਮਗਰ ਪਹੁੰਚ ਗਿਆ। ਕੀ ਵੇਂਹਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਇਹਦੇ ਦੂਜੇ ਭਰਾ ਸੀਗੇ ਤਖਤ ਸਿੰਘ, ਬਖਤ ਸਿੰਘ, ਉਹਨਾਂ ਦੋਵਾਂ ਭਰਾਵਾਂ ਦਾ ਇਕੱਠਾ ਘਰ। ਪਾਤਸ਼ਾਹ ਜੀ ਬਿਰਾਜਮਾਨ ਨੇ, ਇਹਦੇ ਭਰਾ ਹੋਰ ਵੀ ਜਿੰਨਾ ਪਰਿਵਾਰ ਹੈ, ਜਿੰਨੀ ਸੰਗਤ ਹੈ, ਗੁਰਸਿੱਖ ਨਾਲ ਆਏ ਹੋਏ ਨੇ, ਸਾਰੇ ਉੱਥੇ ਬੈਠੇ ਹੋਏ ਨੇ। ਤਖਤ ਸਿੰਘ, ਬਖਤ ਸਿੰਘ, ਉਹਨਾਂ ਦੇ ਪਰਿਵਾਰ ਚੋਂ ਇੱਕ ਛੋਟਾ ਜਿਹਾ ਬੱਚਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੋਦ ਵਿੱਚ ਬੈਠਾ ਹੋਇਆ ਹੈ। ਰਾਮ ਸਿੰਘ ਵੀ ਸੜਿਆ ਬਲਿਆ ਜਾ ਕੇ ਕੋਲ ਬਹਿ ਗਿਆ। ਮਨ ਵਿੱਚ ਗੁੱਸਾ ਬੜਾ ਵੀ ਇਹ ਬਣਿਆ ਕੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਲੈ ਕੇ ਮੈਂ ਆਇਆ, ਤਿਆਰੀਆਂ ਮੈਂ ਕੀਤੀਆਂ, ਜਿਹੜੀ ਵਿਉਂਤ ਬਣਾਈ ਸੀ ਉਹ ਤੇ ਚੱਲੀ ਹੋਈ ਨਹੀਂ, ਕਿਉਂਕਿ ਪਾਤਸ਼ਾਹ ਜੀ ਇੱਕ ਰਾਤ ਮੇਰੇ ਚੁਬਾਰੇ 'ਚ ਰਹੇ ਤੇ ਮੈਂ ਤੇ ਸੋਚਦਾ ਸੀ ਵੀ ਇੱਧਰੋਂ ਹੀ ਵਾਪਸ ਮਹਾਰਾਜ ਜੀ ਨੂੰ ਰਸਤਾ ਵਿਖਾਉਂਦਾ ਲੈ ਜਾਵਾਂਗਾ ਤੇ ਵਾਪਸ ਚਲੇ ਜਾਣਗੇ, ਪਰ ਇਹ ਗੱਲ ਤੇ ਬਣੀ ਨਹੀਂ। ਇਹ ਵੀ ਕੋਲ ਆ ਕੇ ਬਹਿ ਗਿਆ ਤੇ ਉਹ ਜਿਹੜਾ ਛੋਟਾ ਜਿਹਾ ਬੱਚਾ ਗੋਦ ਵਿੱਚ ਬੈਠਾ ਹੋਇਆ ਸੀ ਨਾ, ਉਹਨੂੰ ਕਹਿਣ ਲੱਗਾ, ਉਹ ਮੂਰਖਾ, ਬੱਚੇ ਨੂੰ ਕਹਿਣ ਲੱਗਾ ਰਾਮ ਸਿੰਘ ਗੁੱਸੇ 'ਚ, ਕਹਿੰਦਾ ਥੋੜਾ ਸਤਿਕਾਰ ਦਾ ਧਿਆਨ ਰੱਖ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੋਦ ਵਿੱਚ ਬੈਠਾ ਹੋਇਆ, ਬਾਹਰ ਨਿਕਲ ਕੇ ਬਹੁਤ ਸਾਈਡ ਤੇ। ਤੇ ਸਤਿਗੁਰੂ ਮੁਸਕਰਾ ਕੇ ਉਸ ਬੱਚੇ ਦੇ ਸਿਰ ਤੇ ਹੱਥ ਫੇਰਦੇ ਕਹਿਣ ਲੱਗੇ, ਰਾਮ ਸਿੰਘ ਬੱਚਿਆਂ ਨਾਲ ਵੀ ਵੈਰ ਕਰਦਾ, ਬੱਚਿਆਂ ਨਾਲ ਵੀ ਵੈਰ ਰੱਖਦਾ? ਨਹੀਂ ਨਹੀਂ, ਇਹ ਬੱਚੇ ਤੇ ਰੱਬ ਦੇ ਪਿਆਰੇ ਹੁੰਦੇ ਨੇ, ਬੱਚੇ ਤੇ ਰੱਬ ਦੇ ਬੜਾ ਨੇੜੇ ਹੁੰਦੇ ਨੇ, ਕਿਉਂਕਿ ਬੱਚਿਆਂ 'ਚ ਕੋਈ ਈਰਖਾ ਨਹੀਂ ਹੁੰਦੀ, ਕੋਈ ਵਿਤਕਰਾ ਨਹੀਂ ਹੁੰਦਾ। ਬੱਚਿਆਂ ਦਾ ਜਿਹੜਾ ਦਿਲ ਹੁੰਦਾ ਨਾ, ਹਿਰਦਾ, ਉਹ ਬਿਲਕੁਲ ਸਾਫ਼ ਸਲੇਟ ਵਰਗਾ ਹੁੰਦਾ। ਬਾਕੀ ਅੱਗੇ ਅੱਗੇ ਜਿਵੇਂ ਫਿਰ ਬੱਚਾ ਵੱਡਾ ਹੁੰਦਾ, ਜਵਾਨ ਹੁੰਦਾ, ਉਮਰ ਵੱਧਦੀ ਜਾਂਦੀ ਹੈ, ਉਹ ਬੜਾ ਕੁਝ ਸੰਸਾਰ 'ਚ ਵੇਂਹਦਾ, ਬੜੇ ਖੱਟੇ ਮਿੱਠੇ ਤਜਰਬੇ ਜ਼ਿੰਦਗੀ ਦੇ ਹੁੰਦੇ ਨੇ, ਫਿਰ ਬੜਾ ਕੁਝ ਮਨ ਵਿੱਚ ਭਰ ਜਾਂਦਾ। ਮਹਾਰਾਜ ਕਹਿਣ ਲੱਗੇ, ਇਹ ਤੇ ਬੱਚਾ, ਬੱਚਿਆਂ ਨਾਲ ਵੈਰ ਨਹੀਂ ਕਰੀਦਾ। ਸਤਿਗੁਰੂ ਜੀ ਕੁਝ ਸਮਾਂ ਤਖਤ ਸਿੰਘ ਤੇ ਬਖਤ ਸਿੰਘ ਦੇ ਘਰ ਵਿੱਚ ਬੈਠੇ ਰਹੇ। ਜਿਹੜੇ ਕਮਰੇ 'ਚ ਬੈਠੇ ਹੋਏ ਨੇ ਨਾ, ਜਿਸ ਜਗ੍ਹਾ ਤੇ ਬੈਠੇ ਹੋਏ ਨੇ, ਸਾਹਮਣੇ ਇੱਕ ਮਿੱਟੀ ਦੀ ਕੰਧ ਬਣੀ ਹੋਈ ਹੈ। ਇਹ ਕੰਧ ਕਿਹੜੇ ਕਿਹੜੇ ਘਰ ਦੀ ਕੰਧ ਹੈ, ਕਿਹਦੇ ਨਾਲ ਸਾਂਝੀ ਕੰਧ ਹੈ? ਇਹ ਉਸੇ ਮਾਈ ਦੇਸਾਂ ਜੀ ਦੇ ਘਰ ਨਾਲ ਸਾਂਝੀ ਕੰਧ ਹੈ। ਪਹਿਲਾਂ ਬੇਨਤੀ ਕੀਤੀ ਸੀ ਨਾ ਕਿ ਪਹਿਲਾਂ ਮਾਈ ਦੇਸਾਂ ਦਾ ਘਰ, ਫਿਰ ਤਖਤ ਸਿੰਘ ਬਖਤ ਸਿੰਘ ਦਾ ਘਰ, ਫਿਰ ਭਾਈ ਰਾਮ ਸਿੰਘ ਦਾ ਘਰ। ਮਹਾਰਾਜ ਵੇਂਹਦੇ ਨੇ ਵੀ ਇੱਕ ਸਾਹਮਣੇ ਮਿੱਟੀ ਦੀ ਕੰਧ ਹੈ ਤੇ ਇਸ ਕੰਧ ਵਿੱਚ ਨਾ ਕਦੇ ਦਰਵਾਜ਼ਾ ਹੁੰਦਾ ਸੀ, ਸਾਫ਼ ਦਿਸਦਾ, ਕਦੇ ਦਰਵਾਜ਼ਾ ਹੁੰਦਾ ਸੀ, ਪਰ ਹੁਣ ਉਹ ਬੰਦ ਕੀਤਾ ਹੋਇਆ ਹੈ ਛੋਟੀਆਂ ਇੱਟਾਂ ਨਾਲ, ਮਿੱਟੀ ਨਾਲ, ਸਾਫ਼ ਦਿਸ ਰਿਹਾ ਵਿੱਚੋਂ। ਮਹਾਰਾਜ ਖੜੇ ਹੋਏ ਤੇ ਸਾਰੀ ਸੰਗਤ ਵੀ ਵੇਂਹਦੀ ਹੈ, ਰਾਮ ਸਿੰਘ ਵੀ ਵੇਂਹਦਾ, ਫਤਿਹ ਸਿੰਘ ਵੇਂਹਦਾ, ਤਖਤ ਸਿੰਘ ਬਖਤ ਸਿੰਘ ਵੇਂਹਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਧਰ ਜਾ ਰਹੇ ਨੇ। ਸਤਿਗੁਰੂ ਜੀ ਅੱਗੇ ਵਧਦੇ ਨੇ ਉਸ ਕੰਧ ਵੱਲ ਤੇ ਜਿਹੜਾ ਉਹ ਕਦੇ ਦਰਵਾਜ਼ਾ ਵਿੱਚ ਪੂਰਿਆ ਹੋਇਆ ਸੀ ਨਾ, ਮਹਾਰਾਜ ਉਹਨੂੰ ਜਾ ਕੇ ਆਪਣੇ ਚਰਨ ਨਾਲ ਧੱਕਾ ਲਾ ਕੇ ਉਸ ਜਿਹੜਾ ਉਹ ਖੱਪਾ ਭਰਿਆ ਹੋਇਆ ਸੀ ਦਰਵਾਜ਼ੇ ਦਾ, ਉਹਨੂੰ ਡੇਗ ਦਿੰਦੇ ਨੇ ਤੇ ਇੱਕ ਰਸਤਾ ਖੁੱਲ ਜਾਂਦਾ। ਸਾਰੀ ਸੰਗਤ ਵੀ, ਇਹ ਭਰਾ ਵੀ ਬੜੇ ਹੈਰਾਨ। ਸਤਿਗੁਰੂ ਜੀ ਉਹ ਜਿਹੜਾ ਰਸਤਾ ਖੁੱਲਾ ਸੀ ਉਹਦੇ ਚੋਂ ਮਾਈ ਦੇਸਾਂ ਦੇ ਘਰ ਵਿੱਚ ਪ੍ਰਵੇਸ਼ ਕਰ ਜਾਂਦੇ ਨੇ। ਸਾਹਮਣੇ ਕੀ ਹੈ? ਮਾਈ ਦੇਸਾਂ ਨੇਤਰ ਬੰਦ ਨੇ, ਚੌਂਕੜਾ ਲੱਗਾ ਹੋਇਆ, ਇੱਕ ਆਸਣ ਵਿਛਾਇਆ ਹੋਇਆ, ਕੋਲ ਇੱਕ ਫੱਟੀ ਦੇ ਉੱਤੇ, ਲੱਕੜ ਦੀ ਫੱਟੀ ਤੇ ਪ੍ਰਸ਼ਾਦੇ ਵਾਲਾ ਥਾਲ ਰੱਖਿਆ ਹੋਇਆ ਤੇ ਕੋਲ ਬੈਠੀ ਪੱਖਾ ਝੱਲ ਰਹੀ ਹੈ। ਉਡੀਕ ਕਿਹਦੀ ਹੈ? ਦਸ਼ਮੇਸ਼ ਪਾਤਸ਼ਾਹ ਦੀ। ਵੇਖੋ, ਮਾਈ ਦੇਸਾਂ ਦੇ ਅੰਦਰ ਬੜਾ ਪ੍ਰੇਮ ਹੈ। ਇਹ ਜਿਹੜੇ ਦੂਜੇ ਭਰਾ ਨੇ, ਇਹਨਾਂ 'ਚ ਬੜੀ ਈਰਖਾ ਹੈ, ਖਾਸ ਕਰਕੇ ਰਾਮ ਸਿੰਘ ਦੇ ਅੰਦਰ। ਪਰ ਮਾਈ ਦੇਸਾਂ ਉਹਦੇ ਅੰਦਰ ਪ੍ਰੇਮ ਹੈ ਤੇ ਗੁਰੂ ਜਿਹੜਾ ਉਹ ਪ੍ਰੇਮ ਦਾ ਭੁੱਖਾ ਹੈ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਚੜ੍ਹੇ ਲੱਕੜ ਦੀ ਪੌੜੀ ਤੋਂ, ਉਤਰੇ ਮਿੱਟੀ ਦੀ ਪੌੜੀ 'ਚ ਦੂਜੇ ਘਰ 'ਚ, ਤੇ ਦੂਜੇ ਘਰ 'ਚੋਂ ਵੀ ਫਿਰ ਇੱਕ ਜਿਹੜਾ ਦੀਵਾਰ 'ਚ ਦਰਵਾਜ਼ਾ ਬਣਿਆ ਹੋਇਆ ਸੀ ਉਹਨੂੰ ਤੋੜ ਕੇ ਵੀ ਅੱਗੇ ਪ੍ਰਵੇਸ਼ ਕਰ ਗਏ। ਸਤਿਗੁਰੂ ਜੀ ਜਾ ਕੇ ਉਸ ਆਸਣ ਤੇ ਬਿਰਾਜਮਾਨ ਹੋ ਗਏ ਤੇ ਕਹਿਣ ਲੱਗੇ, ਮਾਤਾ ਜੀ ਪ੍ਰਸ਼ਾਦਾ ਛਕਾਓ।
ਤੇ ਜਦੋਂ ਮਾਤਾ ਨੇ ਅੱਖਾਂ ਖੋਲੀਆਂ ਤੇ ਕੀ ਵੇਖਦੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਸਣ ਤੇ ਬਿਰਾਜਮਾਨ ਨੇ। ਸਤਿਗੁਰ ਨੇ ਪ੍ਰਸ਼ਾਦਾ ਛਕਿਆ, ਮਾਈ ਪੱਖਾ ਝੱਲਦੀ ਰਹੀ। ਇਹ ਜਿਹੜਾ ਦੂਜਾ ਸਾਰਾ ਪਰਿਵਾਰ ਸੀ ਨਾ, ਇਹ ਵੀ ਮਗਰ ਮਗਰ ਆ ਕੇ ਕੋਲ ਬਹਿ ਗਿਆ। ਜਿਹੜੇ ਕਦੇ ਮਾਈ ਦੇਸਾਂ ਦੇ ਵਿਹੜੇ 'ਚ ਪੈਰ ਨਹੀਂ ਸਨ ਨਾ ਪਾਉਂਦੇ ਹੁੰਦੇ, ਰਾਮ ਸਿੰਘ, ਫਤਿਹ ਸਿੰਘ ਹੋਰੀ, ਤਖਤ ਸਿੰਘ, ਬਖਤ ਸਿੰਘ ਹੋਰੀ ਔਰ ਇਹਨਾਂ ਦਾ ਪੂਰਾ ਪਰਿਵਾਰ, ਇਹਨਾਂ ਦੀਆਂ ਘਰ ਵਾਲੀਆਂ, ਇਹਨਾਂ ਦੇ ਬੱਚੇ ਸਾਰੇ ਆ ਕੇ ਬਹਿ ਗਏ। ਸਤਿਗੁਰ ਨੇ ਪ੍ਰਸ਼ਾਦਾ ਛਕਿਆ ਤੇ ਇਹਨਾਂ ਵੱਲ ਮੁਸਕਰਾਉਂਦਿਆਂ ਹੋਇਆਂ ਕਹਿਣ ਲੱਗੇ ਸਾਰੇ ਪਰਿਵਾਰ ਨੂੰ, ਕਹਿੰਦੇ ਤੁਹਾਡੀ ਮਾਂ ਸਮਾਨ ਹੈ, ਕਿਉਂ ਇੰਨੀ ਈਰਖਾ ਕਰਦੇ ਹੋ? ਇਹ ਤੁਹਾਡੀ ਮਾਂ ਹੈ। ਤੇ ਜਿਹੜਾ ਸਿੱਖੀ ਦਾ ਰਾਹ ਹੈ ਨਾ, ਇੱਥੇ ਈਰਖਾ ਵਾਲਾ, ਨਫ਼ਰਤ ਵਾਲਾ ਪ੍ਰਵਾਨ ਨਹੀਂ ਹੋ ਸਕਦਾ। ਸਤਿਗੁਰੂ ਜੀ ਨੇ ਬਚਨ ਕੀਤਾ, ਕਹਿਣ ਲੱਗੇ ਅੱਜ ਆ ਤੁਹਾਡੀ ਦੀਵਾਰ ਨੂੰ ਅਸੀਂ ਤੋੜ ਕੇ ਜਾ ਰਹੇ ਹਾਂ, ਕਿਉਂਕਿ ਪਹਿਲਾਂ ਬੰਦੇ ਦੇ ਮਨ ਵਿੱਚ ਈਰਖਾ ਦੀ ਦੀਵਾਰ ਬਣਦੀ ਹੈ, ਫਿਰ ਹੀ ਘਰਾਂ ਵਿੱਚ ਦੀਵਾਰਾਂ ਖਿੱਚੀਆਂ ਜਾਂਦੀਆਂ ਨੇ। ਸ਼ੁਰੂਆਤ ਮਨ ਤੋਂ ਹੀ ਹੁੰਦੀ ਹੈ। ਮਨ ਦੇ ਵਿੱਚ ਹੀ ਈਰਖਾ ਦਾ ਬੀਜ ਜਦੋਂ ਫੁੱਟ-ਫੁੱਟ ਕੇ ਵੱਡਾ ਰੁੱਖ ਬਣ ਜਾਂਦਾ ਨਾ, ਤੇ ਫਿਰ ਘਰਾਂ ਦੇ ਵਿੱਚ ਵੀ ਦੀਵਾਰਾਂ ਬਣ ਜਾਂਦੀਆਂ ਨੇ। ਲਕੀਰ ਪਹਿਲਾਂ ਮਨ 'ਚ ਖਿੱਚੀ ਜਾਂਦੀ ਹੈ, ਦੀਵਾਰਾਂ ਪਹਿਲਾਂ ਮਨ 'ਚ ਬਣਦੀਆਂ ਨੇ। ਤੇ ਪਾਤਸ਼ਾਹ ਜੀ ਨੇ ਇਹਨਾਂ ਨੂੰ ਬੜਾ ਸਮਝਾਇਆ ਤੇ ਇਹਨਾਂ ਸਾਰੇ ਪਰਿਵਾਰ ਨੇ ਹੱਥ ਜੋੜ ਕੇ ਮਾਫੀ ਮੰਗੀ ਵੀ ਸੱਚੇ ਪਾਤਸ਼ਾਹ ਭੁੱਲ ਹੋ ਗਈ ਹੈ, ਗਲਤੀ ਹੋ ਗਈ ਹੈ, ਤੇ ਇਸ ਵਾਰ ਸਾਨੂੰ ਭੁੱਲ ਦੀ ਖਿਮਾ ਬਖਸ਼ੋ, ਅੱਗੇ ਤੋਂ ਅਸੀਂ ਮਾਈ ਦੇਸਾਂ ਜੀ ਨੂੰ ਆਪਣੀ ਮਾਤਾ ਕਰਕੇ ਜਾਣਾਂਗੇ। ਗੁਰੂ ਸਾਹਿਬ ਵੀ ਆਪਣੀ ਬਾਣੀ 'ਚ ਕਹਿੰਦੇ ਨੇ ਨਾ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ। ਪਾਤਸ਼ਾਹ ਕਹਿੰਦੇ ਨੇ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ। ਹੋਰ ਵੀ ਅਸੀਂ ਬਾਣੀ ਚੋਂ ਬਚਨ ਪੜ੍ਹਦੇ ਹਾਂ ਕਿ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਨ ਸਾਰੇ ਪਰਿਵਾਰ ਨੂੰ ਨਿਹਾਲ ਕੀਤਾ ਤੇ ਪਾਤਸ਼ਾਹ ਜੀ ਫਿਰ ਦਮਦਮਾ ਸਾਹਿਬ ਦੀ ਧਰਤੀ ਤੇ ਆ ਗਏ।